ਹਾਂ, ਹੈਗੇ ਨੇ ਵੈਸੇ ਅੰਦਰ ਲੱਗੇ ਵੇ।
ਅੰਦਰ ਲੱਗੇ ਹੋਏ ਪ੍ਰਬੰਧ ਠੀਕ ਨੇ ਉੱਪਰ?
ਹਾਂ, ਹੈਗੇ ਨੇ। ਹਾਂ, ਪ੍ਰਬੰਧ ਵੈਸੇ ਠੀਕ ਨੇ ਜੀ।
ਵਧੀਆ ਨੇ।
ਹਾਂ, ਵਧੀਆ ਨੇ।
ਮਸ਼ੀਨ ਬਹੁਤ ਵਧੀਆ ਕੰਮ ਕਰਦੀ ਹੈ। ਆਉਣ ਜਾਣ ਵਾਲੇ ਯਾਤਰੀਆਂ ਦੀ ਚੈਕਿੰਗ ਕੀਤੀ ਜਾਂਦੀ ਹੈ। ਜਿਨ੍ਹਾਂ 'ਤੇ ਸਾਨੂੰ ਸ਼ੱਕ ਪੈਂਦਾ, ਅਸੀਂ ਉਹਨਾਂ ਦਾ ਬੈਗ ਖੁਲ੍ਹਾ ਕੇ ਵੀ ਚੈੱਕ ਕਰਦੇ ਹਾਂ। ਜੇ ਕੋਈ ਵੀ ਕਿਸੇ ਸ਼ੱਕੀ ਵਿਅਕਤੀ ਕੋਲ ਕੋਈ ਅਸਲਾ ਵਗੈਰਾ ਜਾਂ ਕੋਈ ਹੋਰ ਗੋਲਾ ਬਰੂਦ ਨਾ ਹੋਵੇ, ਉਸ ਸੰਬੰਧ ਦੇ ਵਿੱਚ ਡੌਗ ਸਕੁਆਡ ਨਾਲ ਚੈਕਿੰਗ ਕੀਤੀ।
हाँ, बेसिक फैसिलिटी तो चाहिए, बिल्कुल होनी चाहिए, लेकिन फ़िलहाल बनी रहा है, धीरे धीरे देखो अगर इम्प्रूवमेंट होती है तो।
ਹੱਥਾਂ ਨਾਲ ਲੋਕੀ ਪਾਣੀ ਪੀਂਦੇ ਹੋਏ ਨਜ਼ਰ ਆਏ। ਸਰ, ਕੋਈ ਗਲਾਸ ਨਹੀਂ ਹੈ यहाँ पे?
नहीं सर, नहीं है।
कि कैसे कैसे सुविधा है इनकी?
नहीं, सही नहीं है।
Ludhiana ਦੇ ਰੇਲਵੇ ਸਟੇਸ਼ਨ ਤੇ ਕੜੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀ ਕੀਤੇ ਗਏ ਨੇ। ਦੇਖ ਸਕਦੇ ਹੋ, ਬੰਬ ਐਂਟੀ ਟੈਰਰਿਸਟ ਇੱਥੇ ਟੀਮ ਪਹੁੰਚੀ ਹੋਈ ਹੈ। ਦੇਖ ਸਕਦੇ ਹੋ, ਸ਼ੱਕੀ ਜਿਹੜੇ ਵਿਅਕਤੀ ਨੇ ਉਹਨਾਂ ਦੇ ਬੈਗ ਜਿਹੜੇ ਕੀ ਚੈੱਕ ਕੀਤੇ ਜਾ ਰਹੇ। ਹਰ ਇੱਕ ਵਿਅਕਤੀ ਦੇ ਬੈਗ ਵੀ ਜਿਹੜੇ ਕੀ ਹੈ ਚੈੱਕ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹਰ ਇੱਕ ਵਿਅਕਤੀ ਦੇ ਬੈਗ ਚੈੱਕ ਕੀਤੇ ਜਾ ਰਹੇ ਤੇ ਨਾਲ ਡੌਗ ਵੀ ਜਿਹੜੇ ਕਿ ਨਾਲ ਲੈ ਕੇ ਘੁੰਮਦੇ ਪਏ ਨੇ। ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਹਰ ਇੱਕ ਯਾਤਰੀਗਣ ਦੀ ਜਿਹੜੀ ਕੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਫਸਰ ਹੀ ਇਸ ਦੀ ਜਾਣਕਾਰੀ ਦੇਣਗੇ। ਹਾਲਾਂਕਿ Ludhiana ਦੇ ਰੇਲਵੇ ਸਟੇਸ਼ਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਹਰ ਇੱਕ ਯਾਤਰੀਗਣ ਦੀ ਚੈਕਿੰਗ ਵਗੈਰਾ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੀ ਜਾਣਕਾਰੀ ਜਿਹੜੀ ਕੀ ਹੈ ਵੱਡੇ ਅਫਸਰਾਂ ਦੇ ਕੋਲੋਂ ਜ਼ਰੂਰ ਲਵਾਂਗੇ, ਪਰ ਤੁਹਾਨੂੰ ਅੱਜ ਰੇਲਵੇ ਸਟੇਸ਼ਨ ਦੇ ਹਾਲਾਤ ਵੀ ਦਿਖਾਵਾਂਗੇ ਕਿ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਜੇਕਰ ਮੈਂ ਗੱਲ ਕਰ ਲਵਾਂ ਪੱਖਿਆਂ ਦੀ, ਬੈਠਣ ਦੀ ਤੇ ਪਾਣੀ ਦੀ, ਬਿਲਕੁਲ ਵੀ ਸੁਵਿਧਾ ਇੱਥੇ ਨਹੀਂ ਦਿਖਾਈ ਦਿੰਦੀ ਪਈ ਆ। ਦੇਖ ਸਕਦੇ ਹੋ ਪੱਖੇ, ਦੇਖ ਸਕਦੇ ਹੋ ਕਿੰਨੇ ਕੁ ਹੌਲੀ ਵਗੈਰਾ ਚੱਲਦੇ ਪਏ ਨੇ। ਹਾਲਾਂਕਿ ਪੰਜਾਬ ਦੇ Ludhiana ਦੇ ਵਿੱਚ 40 ਡਿਗਰੀ ਤੋਂ ਤਾਪਮਾਨ ਉੱਪਰ ਚੱਲਦਾ ਪਿਆ, ਪਰ ਲੋਕ ਜਿਹੜੇ ਕੀ ਹੈ ਗਰਮੀ ਤੋਂ ਜੂਝ ਰਹੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿ ਤਿੰਨ ਤੋਂ ਚਾਰ ਕੁਰਸੀਆਂ ਜਿਹੜੇ ਕੀ ਹੈ ਇੱਥੇ ਲਾਈਆਂ ਗਈਆਂ ਨੇ। ਹੋਰ ਲੋਕ, ਬਾਕੀ ਲੋਕ ਜਿਹੜੇ ਕੀ ਹੈ ਸੜਕਾਂ ਦੇ ਉੱਤੇ ਬੈਠੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜੇਕਰ ਕੋਈ ਸਟੇਸ਼ਨ ਤੋਂ ਇੱਧਰੋਂ ਆ ਰਿਹਾ ਵਾ ਤੇ ਉਸਦੀ ਚੈਕਿੰਗ ਵਗੈਰਾ ਵੀ ਜਿਹੜੀ ਕੀ ਹੈ ਇੱਕ ਮਸ਼ੀਨ ਜਿਹੜੀ ਲਾਈ ਹੋਈ ਹੈ ਉੱਤੇ ਉਸ ਦੇ ਵਿੱਚ ਕੀਤੀ ਜਾ ਰਹੀ ਹੈ। ਸਰ, ਹਵਾਵਾਂ ਕੋਈ ਇੱਥੇ ਪ੍ਰਬੰਧ ਕਿੱਦਾਂ ਦੇ ਨੇ?
ਉਰੇ ਅਸੀਂ ਤਾਂ ਅੱਜ ਪ੍ਰਬੰਧ ਤਾਂ ਵੈਸੇ ਵਧੀਆ ਲੱਗੇ ਨੇ, ਠੀਕ ਹੈ।
ਪਾਣੀ ਵਗੈਰਾ ਦੀ ਸੁਵਿਧਾ ਹੈਗੀ ਇੱਥੇ?
ਅਸੀਂ ਵੈਸੇ ਆਏ ਰਹੇ ਹਾਂ ਜੀ ਹੁਣ ਬਾਕੀ ਦੇ।
ਆਏ ਰਹੇ ਹੋ, ਫਿਰ ਵੀ ਕੋਈ ਪਾਣੀ ਅਗਰ ਕਿਸੇ ਨੂੰ ਪੀਣਾ ਹੋਵੇ ਜਾਂ ਕੋਈ ਇੱਦਾਂ ਦਿਖਿਆ ਕਿਤੇ ਵਾਟਰ ਕੂਲਰ ਵਗੈਰਾ?
ਹਾਂਜੀ। ਹਾਂ, ਹੈਗੇ ਨੇ ਵੈਸੇ ਅੰਦਰ ਲੱਗੇ ਵੇ।
ਅੰਦਰ ਲੱਗੇ ਹੋਏ।
ਹਾਂ।
ਇਹਦੇ ਲੈ ਹਾਂ, ਪ੍ਰਬੰਧ ਵੈਸੇ ਠੀਕ ਨੇ ਜੀ।
ਪ੍ਰਬੰਧ ਠੀਕ ਨੇ ਉਕਤਾ? ਵਧੀਆ ਨੇ।
ਹਾਂ, ਵਧੀਆ ਨੇ, ਠੀਕ ਆ ਜੀ।
ਬਿਲਕੁਲ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਬੰਧ ਜਿਹੜੇ ਕੀ ਹੈ ਵਧੀਆ ਕੀਤੇ ਗਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਰੇਲਵੇ ਸਟੇਸ਼ਨ ਦੇ ਵਿੱਚ ਸੁਰੱਖਿਆ ਦੇ ਪ੍ਰਬੰਧ ਵੀ ਜਿਹੜੇ ਕੀ ਹੈ ਕੜੇ ਪ੍ਰਬੰਧ ਕੀਤੇ ਗਏ ਨੇ। ਮਸ਼ੀਨ ਬਕਾਇਆ ਮਸ਼ੀਨ ਲਾਈ ਗਈ ਹੈ। ਬਕਾਇਆ ਕਿਹਾ ਜਾ ਰਿਹਾ ਲੋਕਾਂ ਦੇ ਵੱਲੋਂ ਕਿ ਬੈਗ ਦੀ ਚੈਕਿੰਗ ਜਿਹੜੀ ਕੀ ਹੈ ਮਸ਼ੀਨ ਦੇ ਅੰਦਰ ਸਕੈਨ ਹੋ ਕੇ ਤਾਂ ਹੀ ਜਿਹੜੀ ਕੀ ਹੈ ਤੁਹਾਡਾ ਸਮਾਨ ਅੱਗੇ ਲੈ ਕੇ ਜਾਇਆ ਜਾਏਗਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਬੈਗ ਜਿਹੜੇ ਕਿ ਅੰਦਰ ਰੱਖਿਆ ਗਿਆ ਵਾ ਤੇ ਹੁਣ ਇਸ ਦੀ ਚੈਕਿੰਗ ਹੋ ਕੇ ਬਾਹਰ ਆਏਗਾ ਤੇ ਇਸ ਦੌਰਾਨ ਇਸ ਤੋਂ ਪਤਾ ਚੱਲੇਗਾ। ਦੇਖ ਸਕਦੇ ਹੋ ਕੰਪਿਊਟਰ ਜਿਹੜਾ ਕੀ ਹੈ ਲਾਇਆ ਹੋਇਆ ਵਾ, ਕੰਪਿਊਟਰ ਦੇ ਦੌਰਾਨ ਇਸ ਚੈਕਿੰਗ ਜਿਹੜੀ ਕੀ ਹੈ ਹੋਵੇਗੀ। ਆ ਦੇਖ ਸਕਦੇ ਹੋ, ਤੁਹਾਨੂੰ ਮੈਂ ਸਕਰੀਨ ਦਿਖਾ ਦਵਾਂ ਇੱਕ ਵਾਰੀ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਇਹ ਚੈਕਿੰਗ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਦੇ ਵਿੱਚ ਹਰ ਇੱਕ ਇਕੱਲੇ ਇਕੱਲੇ ਸਮਾਨ ਦੀ ਜਿਹੜੀ ਕੀ ਹੈ ਸਮਾਨ ਜਿਹੜੇ ਕੀ ਹੈ ਸਾਨੂੰ ਇਹਨਾਂ ਨੂੰ ਦੇਖਣ ਨੂੰ ਮਿਲਦਾ ਵਾ, ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਵਿਅਕਤੀ ਕੋਈ ਵੀ ਸਮਾਨ ਗਲਤ ਵਗੈਰਾ ਨਾ ਲੈ ਕੇ ਜਾਣਾ ਪਵੇ। ਵੱਡੇ ਜਿਹੜੇ ਅਫਸਰ ਨੇ ਉਹ ਜਿਹੜੇ ਕਿ ਇਹਦੀ ਜਾਣਕਾਰੀ ਜਿਹੜੀ ਕੀ ਹੈ ਦੇਣਗੇ। ਹਾਲਾਂਕਿ GRP ਦੇ ਜਵਾਨ ਵੀ ਜਿਹੜੇ ਕਿ ਇੱਥੇ ਤੈਨਾਤ ਨੇ। ਲੋਕਾਂ ਦੇ ਜਿਹੜੇ ਬੈਗ ਨੇ ਇਸ ਮਸ਼ੀਨ ਦੇ ਅੰਦਰੋਂ ਨਿਕਲ ਕੇ ਸਮਾਨ ਦੀ ਚੈਕਿੰਗ ਵਗੈਰਾ ਹੋ ਕੇ ਤਾਂ ਯਾਤਰੀ ਨੂੰ ਅੱਗੇ ਜਾਣ ਦੀ ਅਨੁਮਤੀ ਦਿੱਤੀ ਜਾਂਦੀ ਹੈ। ਸੁਵਿਧਾ ਜਿਹੜੀ ਕੀ ਹੈ ਲੋਕਾਂ ਨੂੰ ਮਿਲਦੀ ਹੈ, ਕਿਉਂਕਿ Ludhiana ਦਾ ਰੇਲਵੇ ਸਟੇਸ਼ਨ ਅੰਡਰ ਕੰਸਟਰਕਸ਼ਨ ਹੈ। ਸਰ, ਕਿਸ ਤਰ੍ਹਾਂ ਦੀ ਇਹ ਮਸ਼ੀਨ ਕੰਮ ਕਰਦੀ ਹੈ?
ਮਸ਼ੀਨ ਬਹੁਤ ਵਧੀਆ ਕੰਮ ਕਰਦੀ ਹੈ। ਆਉਣ ਜਾਣ ਵਾਲੇ ਯਾਤਰੀਆਂ ਦੀ ਚੈਕਿੰਗ ਕੀਤੀ ਜਾਂਦੀ ਹੈ। ਜਿਨ੍ਹਾਂ 'ਤੇ ਸਾਨੂੰ ਸ਼ੱਕ ਪੈਂਦਾ, ਅਸੀਂ ਉਹਨਾਂ ਦਾ ਬੈਗ ਖੁਲ੍ਹਾ ਕੇ ਵੀ ਚੈੱਕ ਕਰਦੇ ਹਾਂ। ਅਤੇ ਬਾਕੀ ਸਟੇਸ਼ਨ ਦੀ ਜੋ ਸਟੇਸ਼ਨ ਦਾ ਕੰਮ ਚੱਲ ਰਿਹਾ, ਉਹਦੇ ਕਰਕੇ ਵੀ ਸਾਡੇ ਬੰਦੇ ਇੱਧਰ ਉੱਧਰ ਸਿਵਲ ਡਿਪਾਰਚਰ ਵੀ ਚੈੱਕ ਕਰ ਰਹੇ ਨੇ।
ਜੀ ਸਰ, ਇਹ ਜਿਹੜੇ ਬੰਬ ਸਕੁਐਡ ਟੀਮ ਆਈ ਸੀਗੀ ਤੇ ਇਹ ਕਾਹਦੀ ਚੈਕਿੰਗ ਵਗੈਰਾ ਕਰ ਰਹੀ ਹੈ?
ਇਹ ਕੋਈ ਵੀ ਕਿਸੇ ਸ਼ੱਕੀ ਵਿਅਕਤੀ ਕੋਲ ਕੋਈ ਅਸਲਾ ਵਗੈਰਾ ਜਾਂ ਕੋਈ ਹੋਰ ਗੋਲਾ ਬਰੂਦ ਨਾ ਹੋਵੇ, ਉਸ ਸੰਬੰਧ ਦੇ ਵਿੱਚ ਡੌਗ ਸਕੁਆਡ ਨਾਲ ਚੈਕਿੰਗ ਕੀਤੀ ਜਾਂਦੀ ਹੈ।
ਅੱਛਾ ਜੀ, ਸੋ ਬਿਲਕੁਲ ਇਹਨਾਂ ਨੇ ਜਾਣਕਾਰੀ ਦਿੱਤੀ, ਜਿਹੜੇ ਕਿ ਤੁਹਾਨੂੰ ਪਹਿਲੇ ਅਸੀਂ ਤਸਵੀਰ ਦਿਖਾਈ ਕਿ ਕਿਸ ਤਰ੍ਹਾਂ ਬੰਬ ਸਕੁਐਡ ਜਿਹੜੀ ਕੀ ਹੈ ਹਰ ਇੱਕ ਯਾਤਰੀਗਣ ਦੀ ਚੈਕਿੰਗ ਵਗੈਰਾ ਕਰਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਕਿ ਹਰ ਇੱਕ ਨੂੰ ਕੰਪਲਸਰੀ ਹੈ, ਚਾਹੇ ਜਿੰਨਾ ਕੁ ਮਰਜ਼ੀ ਵੱਡਾ ਬੰਦਾ ਹੋਵੇ, ਪਰ ਉਸ ਦੀ ਬੈਗ ਚੈਕਿੰਗ ਵਗੈਰਾ ਜ਼ਰੂਰ ਹੋਵੇਗੀ। ਦੇਖ ਸਕਦੇ ਹੋ ਕਿ ਜਿਹੜੇ ਵੀ ਯਾਤਰੀਗਣ ਨੇ ਇੱਥੋਂ ਆਪਣਾ ਸਮਾਨ ਸੁਰੱਖਿਅਤ ਨਾਲ ਲੈ ਕੇ ਜਾਣ ਅਤੇ ਆਰਾਮ ਦੇ ਨਾਲ ਲੈ ਕੇ ਜਾਣ। GRP ਦੇ ਮੁਲਾਜ਼ਮ ਵੀ ਜਿਹੜੇ ਕੀ ਹੈ ਲਗਾਤਾਰ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਾਰੇ ਜਵਾਨ ਨੇ ਕਾਫੀ ਬਾਖੂਬੀ ਦੇ ਨਾਲ ਡਿਊਟੀ ਨਿਭਾਉਂਦੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰੇਲਵੇ ਸਟੇਸ਼ਨ ਦੇ। ਪਰ ਜੇਕਰ ਗੱਲ ਕੀਤੀ ਜਾਵੇ ਰੇਲਵੇ ਸਟੇਸ਼ਨ ਦੇ ਪੱਖਿਆਂ ਦੀ, ਤੇ ਪੱਖੇ ਜਿਹੜੇ ਕੀ ਹੈ ਕਾਫੀ ਕਈ ਬੰਦ ਹੁੰਦੇ ਨਜ਼ਰ ਆ ਰਹੇ ਨੇ, ਕਈ ਚੱਲਦੇ ਹੋਏ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਬਹਿਣ ਦੀ ਸੁਵਿਧਾ ਵੀ ਜਿਹੜੀ ਕਿ ਇੱਥੇ ਘੱਟ ਹੈ। ਰੇਲਵੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਯਾਤਰੀਗਣ ਦੇ ਲਈ ਬਹਿਣ ਦੀ ਸੁਵਿਧਾ ਵੀ ਜਿਹੜੀ ਕੀ ਹੈ ਲਾਈ ਜਾਵੇ। ਪਰ ਤੁਹਾਨੂੰ ਹੁਣ ਅੱਗੇ ਲੈ ਕੇ ਵੀ ਚੱਲਾਂਗੇ ਕਿ ਕਿਸ ਤਰ੍ਹਾਂ ਦੇ ਬਾਹਰ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਦੋਂ ਯਾਤਰੀਗਣ ਦੀ ਜਿਹੜੀ ਕੀ ਹੈ ਗੱਡੀ ਇੱਥੇ ਆਉਂਦੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਕੀਤੇ ਜਾਂਦੇ ਨੇ। ਦੇਖ ਸਕਦੇ ਹੋ ਲੋਕ ਖੜੇ ਹੋਏ ਨੇ।
ਜਾਣ ਦੀ ਸੁਵਿਧਾ। ਸਰ, बैठने की सुविधा नहीं है?
नहीं, नज़र तो नहीं आ रही है। थोड़ी बहुत होगी भी तो ऑलरेडी रश इतना है कि हाँ।
अच्छा, रश इतना है। तो चाहिए प्रशासन को यहाँ पे बैठने का?
ऑब्वियसली वो तो चाहिए ही है, हाँ, और सुधार तो भी
तो गर्मी तो कैसे लगता है कि पंखे की हवा वगैरह कुछ होना चाहिए, पंखे सुविधा होनी चाहिए।
सारा कुछ ही चाहिए भाई, जो बेसिक फैसिलिटी सारी चाहिए वो तो।
हाँ जी, टेम्परेरी तो होनी चाहिए।
हाँ, बेसिक फैसिलिटी तो चाहिए है, बिल्कुल होनी चाहिए, लेकिन फ़िलहाल बनी रहा है, धीरे धीरे देखो अगर इम्प्रूवमेंट होती है तो।
लगता है कहीं ना कहीं ये लेट हो रहा प्रोजेक्ट, दिक्कत दिक्कत कोई परेशानी आ रही है।
हाँ, हो तो रहा है, हो तो रही है, हाँ, जैसे खड़े हैं बच्चे, हम जा रहे हैं, दिल्ली जा रहे हैं।
कहाँ जा रहे हैं? ਦਿੱਲੀ ਜਾ ਰਹੇ ਹਾਂ, ਠੀਕ ਹੈ। ਸੋ ਬਿਲਕੁਲ ਕਈ ਯਾਤਰੀਗਣ ਆਪਣੀ ਮੰਜ਼ਿਲ ਤੱਕ ਜਾਣ ਦੇ ਵਿੱਚ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਸਮੱਸਿਆਵਾਂ ਦਾ ਵੀ ਸਾਹਮਣਾ ਜਿਹੜੀ ਕਿ ਲੋਕਾਂ ਨੂੰ ਕਰਨਾ ਪੈ ਰਿਹਾ ਵਾ। ਇਹ ਇੱਕ ਵਾਟਰ ਕੂਲਰ ਇੱਕ ਹੀ ਸਟੇਸ਼ਨ ਤੇ ਲਾਇਆ ਵਾ, ਜਿੱਥੇ ਇੱਥੋਂ ਹੀ ਲੋਕ ਪਾਣੀ ਪੀ ਰਹੇ। ਦੇਖ ਸਕਦੇ ਹੋ ਵਾਟਰ ਕੂਲਰ ਦੇ ਹਾਲਾਤ ਕਾਫੀ ਬਦ ਤੋਂ ਬੱਦਰ ਨੇ। ਦੇਖ ਸਕਦੇ ਹੋ ਕੋਈ ਵੀ ਗਲਾਸ ਇੱਥੇ ਨਹੀਂ ਮੌਜੂਦ, ਕੋਈ ਵੀ ਹੱਥਾਂ ਨਾਲ ਲੋਕੀ ਪਾਣੀ ਪੀਂਦੇ ਹੋਏ ਨਜ਼ਰ ਆਏ। ਸਰ, ਕੋਈ ਗਲਾਸ ਨਹੀਂ ਹੈ यहाँ पे?
नहीं सर, नहीं है।
ये कैसे कैसे सुविधा है इनकी?
नहीं, सही नहीं है।
ਨਹੀਂ, ਸਹੀ ਨਹੀਂ ਹੈ, ਠੀਕ ਹੈ। ਬਿਲਕੁਲ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਬਿਲਕੁਲ ਰੇਲਵੇ ਪ੍ਰਸ਼ਾਸਨ ਦੀ ਲੱਗਦਾ ਕਿਤੇ ਨਾ ਕਿਤੇ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਆ। ਯਾਤਰੀਗਣ ਤੋਂ ਮਹਿੰਗੀ ਮਹਿੰਗੀ ਫੈਸਿਲਿਟੀ ਦੇਣ ਦੇ ਵਿੱਚ ਨਾਕਾਮ ਹੋ ਰਹੇ ਨੇ। ਕਿਤੇ ਨਾ ਕਿਤੇ ਜੇਕਰ ਅੰਡਰ ਰੇਲਵੇ ਸਟੇਸ਼ਨ ਬਣ ਰਿਹਾ ਵਾ ਕਿਤੇ ਨਾ ਕਿਤੇ, ਤੇ ਉਹਨਾਂ ਨੂੰ ਟੈਂਪਰੇਰੀ ਸੁਵਿਧਾਵਾਂ ਤਾਂ ਜ਼ਰੂਰ ਦੇਣੀ ਚਾਹੀਦੀਆਂ ਨੇ। ਹਾਲਾਂਕਿ ਤੁਹਾਡਾ ਕੀ ਰਾਏ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਐਮੀ ਦਾ ਰਿਪੋਰਟ, ਧੰਨਵਾਦ।